ਲਓ ਜੀ, ਜਿਹੜਾ ਤਰਨ ਤਾਰਨ ਦੇ ਵਿੱਚ ਕਤਲ ਹੋਇਆ ਆਮ ਆਦਮੀ ਪਾਰਟੀ ਦੇ ਸਰਪੰਚ ਦਾ, ਤੁਸੀਂ ਦੇਖ ਲਓ ਬਈ ਉਹ ਵਿਆਹ ਦੇ ਵਿੱਚ ਸ਼ਾਮਲ ਸੀਗਾ ਤੇ ਟਾਈਮ ਹੋਇਆ ਸੀ ਤਕਰੀਬਨ ਢਾਈ ਕੁ ਵਜੇ ਦਾ, ਢਾਈ ਕੁ ਵਜੇ ਦਾ ਟਾਈਮ ਸੀਗਾ। ਤੇ ਜਿੱਦਾਂ ਉਹਦੇ ਯਾਰ ਦੋਸਤ ਵੀ ਸੀ, ਜਿੱਦਾਂ ਵਿਆਹ ਇੱਕ ਸਟੇਜ ਲੱਗੀ ਹੁੰਦੀ ਆ ਮੂਹਰੇ, ਤਾਂ ਉਦੋਂ ਬਾਅਦ ਪਿੱਛੇ ਸੋਫਾ ਹੁੰਦਾ ਆ ਤੇ ਸੋਫੇ ਦੇ ਉੱਤੇ ਉਹ ਬੈਠੇ ਸੀਗੇ। ਸਰਪੰਚ ਵੀ ਨਾਲ ਬੈਠਾ ਸੀ ਤੇ ਨਾਲ ਹੋਰ ਵੀ ਉਹਦੇ ਦੋ ਚਾਰ ਜਾਣੇ ਬੈਠੇ ਸੀ। ਤੇ ਕਾਤਲ ਆਉਂਦੇ ਆ, ਆਉਂਦੇ ਸਾਰ ਹੀ ਉਹ ਇਹ ਵੀ ਰੌਲਾ ਪੈਂਦਾ ਆ ਵੀ ਉਹਨਾਂ ਦੇ ਕੋਲ ਏ ਕੇ ਫੋਰਟੀ ਸੈਵਨ ਸੀ, ਪਰ ਇਹ ਜਿੱਦਾਂ ਰੌਲਾ ਥੋੜ੍ਹਾ ਜਿਹਾ ਫੇਕ ਆ ਤੇ ਉਹਨਾਂ ਦੇ ਕੋਲ ਆਮ ਜਿੱਦਾਂ ਕਹਿੰਦੇ ਵੀ ਪਿਸਟਲ ਹੀ ਸੀਗੇ। ਉਹਨਾਂ ਨੇ ਆਉਂਦੇ ਸਾਰ ਉਹਦੇ 'ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋ ਚਾਰ ਗੋਲੀਆਂ ਉਹਦੇ ਢਿੱਡ ਵਿੱਚ ਲੱਗ ਗਈਆਂ ਤੇ ਇੱਕ ਦੋ ਗੋਲੀਆਂ ਉਹਦੇ ਸਿਰ ਵਿੱਚ ਲੱਗ ਗਈਆਂ। ਯਾਨੀ ਕਿ ਆਏ ਪੂਰੀ ਉਹ ਦੇਖੋ ਵੀ ਇਸ ਨੀਅਤ ਨਾਲ ਸੀਗੇ ਵੀ ਇੰਨੀ ਦੁਨੀਆ ਦੇਖ ਲਓ ਵਿਆਹਾਂ ਦੇ ਵਿੱਚ ਹੁੰਦੀ ਆ ਤੇ ਉਹ ਮਾਰਨ, ਫੇਰ ਦੇਖੋ ਪੂਰੀ ਨੀਤ ਦੇ ਨਾਲ ਉਹ ਮਾਰਨ ਆਏ ਸੀਗੇ। ਤਾਂ ਉਦੋਂ ਬਾਅਦ ਫੇਰ ਦੇਖੋ ਉਹਨਾਂ ਨੇ ਮੂੰਹ ਨਹੀਂ ਮ- ਬੰਨੇ। ਇਹ ਵੀ ਕਹਿੰਦੇ ਆ, ਕਹਿੰਦੇ ਜੇ ਉਹ ਮੂੰਹ ਬੰਨ੍ਹਦੇ ਆ ਤੇ ਉਹਨਾਂ ਦੀ ਜਾਣੀ ਕਿ ਜਿੱਦਾਂ ਹੁਣ ਉਹ ਆਮ ਲੋਕ ਵਿਆਹਾਂ ਦੇ ਵਿੱਚ ਫਿਰਦੇ ਹੁੰਦੇ ਆ ਤਾਂ ਸਾਰਿਆਂ ਨੂੰ ਸ਼ੱਕ ਪੈਣੀ ਆ, ਕਹਿਣਾ ਵੀ ਆਹ ਦੇਖੋ ਵੀ ਆਹ ਮੂੰਹ ਬੰਨ੍ਹ ਕੇ ਮੁੰਡੇ ਫਿਰਦੇ ਆ, ਵੀ ਇਹਨਾਂ ਨੂੰ ਫੜੋ ਜਾਂ ਇਹਨਾਂ ਨੂੰ ਪੁੱਛੋ ਵੀ ਕੁੜੀ ਵਾਲਿਆਂ ਵੱਲੋਂ ਆ ਜਾਂ ਮੁੰਡੇ ਵਾਲਿਆਂ ਵੱਲੋਂ ਆ। ਸ਼ਰੇਆਮ ਆਉਂਦੇ ਆ, ਮੂੰਹ ਖੁੱਲ੍ਹੇ ਛੱਡ ਕੇ ਆਉਂਦੇ, ਕੋਈ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ। ਆਉਂਦੇ ਆ, ਆ ਕੇ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ। ਤੇ ਕਹਿੰਦੇ ਸਰਪੰਚ ਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਉਹਨਾਂ ਦੇ ਮਗਰ ਲੱਗਾ, ਬਈ ਜਿੱਦਾਂ ਬੰਦੇ ਨੂੰ ਹੁੰਦਾ ਹੀ ਆ ਵੀ ਮੇਰੇ ਘਰ ਦਾ ਮੈਂਬਰ ਆ, ਗੋਲੀਆਂ ਮਾਰ ਕੇ ਮਾਰਤੀਆਂ, ਮਾਰ ਦਿੱਤਾ, ਉਹਨਾਂ ਦੇ ਮਗਰ ਲੱਗਾ। ਕਹਿੰਦੇ ਕਹਿੰਦੇ ਉਹਨਾਂ ਨੂੰ ਇੱਦਾਂ ਲਾਗੇ ਹੀ ਚਲ ਗਿਆ ਸੀ, ਉਹਨਾਂ ਨੂੰ ਫੜਨ ਲੱਗਾ ਸੀ, ਤਾਂ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਕੇ ਉਹਦੇ ਵੀ ਗੋਲੀਆਂ ਮਾਰ ਦਿੱਤੀਆਂ। ਜਿੱਦਾਂ ਉਹਦੇ ਜਿੱਦਾਂ ਲੱਗੀ ਕਹਿੰਦੇ ਇੱਕ ਅੱਧੀ ਗੋਲੀ ਆ, ਤੇ ਇਸ ਵੇਲੇ ਕਹਿੰਦੇ ਉਹ ਵੀ ਹੋਸਪੀਟਲ ਦੇ ਵਿੱਚ ਐਡਮਿਟ ਆ। ਤੇ ਇੱਦਾਂ ਦੇ ਤਾਂ ਦੇਖ ਲਓ ਕੋਈ ਡਰ ਨਹੀਂ, ਕੋਈ ਖੌਫ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਆਉਂਦੇ ਆ, ਜੇ ਤਾਂ ਉਹ ਉਹ ਵੀ ਮਾਰ ਦਿੱਤਾ, ਜਿਹੜਾ ਉਹਨਾਂ ਨੂੰ ਫੜਨ ਜਾਊਗਾ ਉਹਦੇ ਵੀ ਗੋਲੀਆਂ ਮਾਰਦੇ ਆ। ਇੰਨੇ ਖਤਰਨਾਕ ਹੋ ਚੁੱਕੇ ਆ ਇਹ ਜਿੱਦਾਂ ਜਿਹੜੇ ਇਹ, ਤੇ ਇਹਦੀ ਜ਼ਿੰਮੇਵਾਰੀ ਉੱਤੋਂ ਕਿਸੇ ਨੇ ਨਹੀਂ ਲਈ। ਕਹਿੰਦੇ ਵੀ ਜਿੱਦਾਂ ਪਹਿਲਾਂ ਹੋ ਜਾਂਦਾ ਹੁੰਦਾ ਆ ਬਈ ਆਪਣਾ ਕੋਈ ਕਤਲ ਕਰ ਦਿੰਦਾ, ਕਤਲ ਕਰਕੇ ਜ਼ਿੰਮੇਵਾਰੀ ਲੈ ਲੈਂਦਾ, ਘੰਟੇ ਦੇ ਵਿੱਚ ਹੀ ਪੋਸਟਾਂ ਪੈ ਜਾਂਦੀਆਂ ਆ। ਹਜੇ ਕਹਿੰਦੇ ਇਹਦੀ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈਗੀ ਵੀ ਪਤਾ ਨਹੀਂ ਕਿਹਨੇ ਮਰਵਾਇਆ, ਕਿਹਨੇ ਮਾਰਿਆ, ਕੀ ਹਿਸਾਬ ਕਿਤਾਬ। ਪਰ ਉਹ ਜਿਹੜੇ ਮੁੰਡੇ ਸੀ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਆ ਉਹ ਸਾਹਮਣੇ ਆ ਗਈਆਂ। ਤੁਹਾਨੂੰ ਪਤਾ ਪੁਲਿਸ ਦੇ ਵੀ ਸੋਰਸ ਬਹੁਤ ਜ਼ਿਆਦਾ ਹੁੰਦੇ ਆ, ਪਰ ਚੱਕਰ ਦੇਖੋ ਇੱਦਾਂ ਹੀ ਹੁਣ ਇਹ ਸਰਪੰਚ ਲੋਕ ਕੀ ਕਰਦੇ ਆ, ਜਿੱਦਾਂ ਆਪਣੇ ਵਰਗੇ ਆ, ਕੀ ਕਰਨ, ਬੱਝੇ ਵਿਚਾਰੇ ਬੈਠੇ ਆ, ਕਿਸੇ ਦਾ ਬੰਦਾ ਮਰ ਗਿਆ, ਉਹਨਾਂ ਨੇ ਚੱਕ ਕੇ ਕੀ ਕਰਨਾ, ਉਹਨੂੰ ਲਾਸ਼ ਨੂੰ ਜੀਟੀ ਰੋਡ ਦੇ ਉੱਤੇ ਰੱਖ ਦੇਣਾ, ਧਰਨਾ ਲਾ ਦੇਣਾ। ਧਰਨਾ ਲੱਗ ਗਿਆ, ਪੁਲਿਸ ਦੇ ਉੱਤੇ ਪ੍ਰੈਸ਼ਰ ਪੈ ਗਿਆ ਬਈ ਇਹ ਬੰਦੇ ਨੇ ਧਰਨਾ ਲਾਤਾ ਵੀ ਅਸੀਂ ਜਿਹੜੇ ਇਹਦਾ ਕਤਲ ਕਰਕੇ ਗਏ ਆ ਕਾਤਲਾਂ ਨੂੰ ਫੜਨਾ ਆ। ਵਿੱਚੋਂ ਜੇ ਦੋ ਚਾਰ ਜਾਣੇ ਹੁੰਦੇ ਆ, ਇੱਕ ਦੋ ਦਾ ਉਹ ਐਨਕਾਊਂਟਰ ਕਰ ਦਿੰਦੇ ਆ, ਇੱਕ ਦੋ ਜਾਣਿਆਂ ਨੂੰ ਫੜ ਲੈਂਦੇ ਆ। ਫੜ ਕੇ ਜਾਤੀ ਉਹ ਮੁੱਦਾ ਠੰਡਾ ਹੋ ਜਾਂਦਾ, ਚਲੋ ਅਗਲੇ ਕਹਿ ਦਿੰਦੇ ਚਲੋ ਹੁਣ ਸਾਡੇ ਜਿਹੜੇ ਸਾਡੇ ਬੰਦੇ ਦਾ ਕਤਲ ਕੀਤਾ ਉਹਦੇ ਕਾਤਲਾਂ ਨੂੰ ਇੱਕ ਦੋ ਫੜ ਹੋ ਗਏ ਆ, ਇੱਕ ਅੱਧਾ ਐਨਕਾਊਂਟਰ ਕਰਤਾ, ਚਲੋ ਇਹਨੂੰ ਆਪਾਂ ਇਹ ਆਪਣਾ ਜਿੱਦਾਂ ਸੰਸਕਾਰ ਇਹਦਾ ਕਰ ਦਿੰਦੇ ਆ। ਜਦੋਂ ਸੰਸਕਾਰ ਕਰਦੇ ਆ, ਸੰਸਕਾਰ ਤੋਂ ਬਾਅਦ ਜਿੱਦਾਂ ਪੈਂਦਾ ਭੋਗ, ਹਜੇ ਭੋਗ ਪੈਣਾ ਹੁੰਦਾ ਆ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ, ਉਦੋਂ ਪਹਿਲਾਂ ਪਹਿਲਾਂ ਇੱਕ ਕਤਲ ਹੋਰ ਪੰਜਾਬ ਵਿੱਚ ਹੋ ਜਾਂਦਾ। ਇੱਕ ਨਹੀਂ ਅੱਵਲ ਤਾਂ ਦੋ ਦੋ ਕਤਲ ਫੇਰ ਹੋ ਜਾਂਦੇ, ਫੇਰ ਉਹੀ ਪ੍ਰੋਸੀਜਰ ਚੱਲਦਾ ਆ। ਲਾਸ਼ ਨੂੰ ਰੋਡ ਦੇ ਉੱਤੇ ਰੱਖਿਆ ਜਾਂਦਾ ਆ, ਰੋਡ ਜਾਮ ਕੀਤਾ ਜਾਂਦਾ ਆ, ਅਤੇ ਉਦੋਂ ਬਾਅਦ ਫੇਰ ਪੁਲਿਸ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪੈਂਦਾ ਆ, ਉਹ ਫੇਰ ਇਹੀ ਪ੍ਰੋਸੀਜਰ ਕਰਦੇ ਆ। ਜਾਂ ਵੱਧ ਤੋਂ ਵੱਧ ਕੀ ਕਰਦੇ ਆ, ਜਿਹੜਾ ਇੱਕ ਦੋ ਕੁ ਜਿੱਦਾਂ ਕੋਈ ਜਿੱਦਾਂ ਹੁਣ ਜਿੱਦਾਂ ਇਹ ਪੈਲਸ ਸੀਗਾ, ਪੈਲਸ ਦੇ ਜਿਹੜਾ ਲਾਗੇ ਉਹਨੂੰ ਦੂਜਾ ਲੱਗਦਾ ਸੀ ਪੁਲਿਸ ਸਟੇਸ਼ਨ, ਉਹਨਾਂ ਦੇ ਜਿਹੜੇ ਦੋ ਦੋ ਚਾਰ ਪੁਲਿਸ ਕਰਮੀ ਹੁੰਦੇ, ਉਹਨਾਂ ਨੂੰ ਉਹ ਕਹਿ ਦਿੰਦੇ ਆ ਇਹਨਾਂ ਨੂੰ ਡਿਸਮਿਸ ਕਰ ਦਿਓ ਜਾਂ ਇਹਨਾਂ ਨੂੰ ਸਸਪੈਂਡ ਕਰ ਦਿਓ ਜਾਂ ਕੁਛ ਵੀ। ਉਹ ਮੁੜ ਕੇ ਥੋੜ੍ਹੇ ਕੁ ਟਾਈਮ ਬਾਅਦ ਫੇਰ ਬਹਾਲ ਕਰਦੇ ਆ, ਕਰ ਦਿੰਦੇ ਆ। ਪਰ ਪੰਜਾਬ ਦੇ ਵਿੱਚ ਇੱਦਾਂ ਹੀ ਇੱਕ ਵਾਰੀ ਵਾਰੀ ਇੱਦਾਂ ਹੀ ਲੜੀਵਾਰ ਕਤਲ ਹੋਈ ਜਾਂਦੇ ਆ, ਬੰਦੇ ਫੜ ਹੋਈ ਜਾਂਦੇ, ਅੱਧਿਆਂ ਦੇ ਕਦੇ ਐਨਕਾਊਂਟਰ ਹੋਈ ਜਾਂਦੇ ਆ। ਪਰ ਇਹਦਾ ਜਿਹੜਾ ਹੱਲ ਆ, ਉਹ ਹੱਲ ਕਿੱਦਾਂ ਹੋਣਾ ਚਾਹੀਦਾ ਆ, ਮੇਨ ਮਸਲਾ ਇਹ ਆ, ਜਿਹੜਾ ਇਹਦਾ ਹੱਲ ਆ ਉਹਦੇ ਬਾਰੇ ਸੋਚਣਾ ਚਾਹੀਦਾ। ਇੱਦਾਂ ਤਾਂ ਲੜੀ ਚੱਲੀ ਜਾਣੀ ਆ, ਇਹ ਤਾਂ ਭਾਵੇਂ ਰਹਿੰਦੀ ਦੁਨੀਆ ਤੱਕ ਇੱਦਾਂ ਚਲਾਈ ਚੱਲੋ, ਕਿਉਂਕਿ ਜਿਹੜੇ ਕਈ ਕਤਲ ਕਰਾਉਂਦੇ ਆ, ਜਿਹੜੇ ਗੈਂਗਸਟਰ ਅੰਦਰ ਬੈਠੇ ਆ, ਉਹ ਕੀ ਕਰਦੇ ਆ, ਬਾਹਰ ਆਪਣੇ ਗੁਰਗਿਆਂ ਨੂੰ ਫੋਨ ਕਰਦੇ ਆ, ਮਾੜਾ ਮੋਟਾ ਲਾਲਚ ਦਿੰਦੇ ਆ, ਉਹ ਕਤਲ ਕਰ ਦਿੰਦੇ ਆ। ਅਗਲਾ ਚੋਟੀ ਦਾ ਮੂਹਰੇ ਬੰਦਾ ਹੁੰਦਾ, ਕੋਈ ਖੇਤੀਬਾੜੀ ਕਰਦਾ ਹੁੰਦਾ, ਕੋਈ ਪ੍ਰੋਪਰਟੀ ਡੀਲਰ ਹੁੰਦਾ, ਪੂਰੇ ਖਰੇ ਤੋਂ ਖਰੇ ਬੰਦੇ ਹੁੰਦੇ ਆ, ਉਹਨਾਂ ਨੂੰ ਉਹ ਮਿੱਟੀ ਵਾਂਗੂ ਐਂ ਭੋਰ ਕੇ ਸਿੱਟ ਜਾਂਦੇ ਆ। ਕੋਈ ਇੱਥੇ ਕਿਸੇ ਦਾ ਨਹੀਂ ਹੈਗਾ, ਜਿੱਦਾਂ ਕਹਿੰਦੇ ਹੁੰਦੇ ਆ ਅੰਨ੍ਹੀ ਨੂੰ ਬੋਲਾ ਘੜੀਸੀ ਜਾਂਦਾ ਆ। ਸੋ ਇਹਦਾ ਹੱਲ ਜਿਹੜਾ ਆ, ਉਹ ਹੱਲ ਦੇ ਚੱਕਰ ਆ ਵੀ ਹੱਲ ਕਿੱਦਾਂ ਹੋਵੇ, ਕਿੱਦਾਂ ਲੱਭਿਆ ਜਾਵੇ। ਇੱਕ ਤਾਂ ਇਹ ਕਮੈਂਟਾਂ ਵਿੱਚ ਤੁਸੀਂ ਦੱਸਿਓ, ਬਾਕੀ ਜਿੱਦਾਂ ਦਾ ਆਪਣਾ ਦਿਮਾਗ ਆ। ਇਹ ਜਿਹੜਾ ਹੱਲ ਆ ਇਹਦਾ, ਜਿੱਦਾਂ ਹੁਣ ਅਰਬ ਦੇਸ਼ ਆ ਕਈ, ਜਿੱਦਾਂ ਕੋਈ ਮੰਨ ਲਓ ਕੋਈ ਕ੍ਰਾਈਮ ਕਰ ਦਿੰਦਾ, ਕੋਈ ਚੋਰੀ ਕਰ ਦਿੰਦਾ, ਉਹਦੇ ਕਹਿੰਦੇ ਵੀ ਇੱਦਾਂ ਕੋਈ ਉਂਗਲਾਂ ਨਾਲੋਂ ਲਾਹ ਦਿੰਦੇ ਆ, ਕੋਈ ਹੱਥ ਲਾਹ ਦਿੰਦੇ ਆ, ਜਾਣੀ ਕਿ ਜਿੱਦਾਂ ਦੀ ਕੋਈ ਕ੍ਰਾਈਮ ਕਰਦਾ ਆ ਉੱਦਾਂ ਦੀ ਉਹਨੂੰ ਉੱਥੇ ਦੇ ਰਾਜੇ ਆ, ਜੋ ਇਹਨਾਂ ਦੀ ਰਜਾ ਪ੍ਰਜਾ ਆ, ਉੱਦਾਂ ਦੀ ਉਹਨਾਂ ਨੂੰ ਸਜ਼ਾ ਦੇ ਦਿੰਦੀ ਆ।
ਇੱਦਾਂ ਦਾ ਹੱਲ ਹੋਣਾ ਚਾਹੀਦਾ ਆਪਣੇ ਵੀ ਅਤੇ ਭਾਰਤ ਵਿੱਚ। ਜਿੱਦਾਂ ਦਾ ਕੋਈ ਕ ਕ੍ਰਾਈਮ ਕਰਦਾ ਆ, ਜਦੋਂ ਫੜ ਹੋ ਗਿਆ ਉਦੋਂ ਹੀ ਉਹਨੂੰ ਉੱਦਾਂ ਦੀ ਸਜ਼ਾ, ਜਿਹਨੇ ਕਰਾਇਆ ਆ ਉਹਨੂੰ ਵੀ ਉਦੋਂ ਹੀ ਉੱਦਾਂ ਦੀ ਸਜ਼ਾ, ਠੀਕ ਆ। ਬਾਹਲਾ ਲੰਮਾ ਚੌੜਾ ਚੱਕਰ 'ਚ ਨਹੀਂ ਪੈਣਾ ਚਾਹੀਦਾ ਬਈ ਇਹ ਕੇਸ ਚੱਲਣ, ਇਹਦਾ ਜ਼ਮਾਨਤਾਂ ਹੋ ਜਾਂਦੀਆਂ, ਮੁੜ ਕੇ ਬਾਅਦ 'ਚ ਦੇਖੋ ਵੀ ਕੀ ਬਣਦਾ ਜੁੜਦਾ, ਇੱਦਾਂ ਕੋਈ ਫਾਇਦਾ ਨਹੀਂ ਹੈਗਾ। ਬਸ ਜਦੋਂ ਇਹ ਕੋਈ ਕਾਨੂੰਨ ਸਰਕਾਰ ਨੂੰ ਇੱਦਾਂ ਦਾ ਬਣਾਉਣਾ ਚਾਹੀਦਾ ਆ, ਜਿਹੜਾ ਬੰਦੇ ਨੇ ਕ੍ਰਾਈਮ ਕਰਦਾ, ਮੰਨ ਲਓ ਡਿੱਕੇ ਆ ਗਿਆ, ਉਹਨੂੰ ਉਦੋਂ ਹੀ ਸਜ਼ਾ, ਫੇਰ ਥੋੜ੍ਹੀ ਜਿਹੀ ਠੱਲ ਪੈਣੀ ਆ। ਨਹੀਂ ਤਾਂ ਅਗਲੇ ਪਤਾ ਨਹੀਂ ਕਿੰਨੀ ਮਿਹਨਤਾਂ ਕਰ ਕਰਕੇ ਵਿਚਾਰੇ ਅੱਗੇ ਜਾਂਦੇ ਆ, ਖੇਤੀਆਂ ਕਰਕੇ ਪ ਪੰਤਾਲੀ ਪੰਜਾਹ ਸਾਲ ਦੀ ਉਮਰ ਤੱਕ ਜਦੋਂ ਜਾਂਦਾ ਬੰਦਾ, ਉਦੋਂ ਆਪਣਾ ਸਾਰੀ ਐਨਰਜੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਸੈੱਟ ਕਰਦਾ ਅਤੇ ਆਪਣਾ ਜੋ ਧਾਮਾ ਝਾਮਾ ਸੈੱਟ ਕਰਦਾ ਵੀ ਬੱਚਿਆਂ ਦੀ ਅਗਾਂਹ ਵਾਲੀ ਜ਼ਿੰਦਗੀ ਕਿੱਦਾਂ ਲੰਘੇ, ਪਰ ਉਹਨੂੰ ਕਤਲ ਕਰ ਦਿੱਤਾ ਜਾਂਦਾ, ਉਹਦਾ ਕੋਈ ਹੁੰਦਾ ਹੀ ਨਹੀਂ, ਕੋਈ ਨਹੀਂ ਪੁੱਛਦਾ ਇੱਥੇ। ਹੱਦ ਹੋ ਗਈ ਗੱਲ ਵਾਲੀ। ਸੋ ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਪੰਜਾਬ ਵਿੱਚ ਹੋਈ ਆ। ਸੋ ਦੇਖ ਲਓ ਵੀ ਇੰਨੇ ਨਿਡਾਰੇ ਆ, ਜਿਹੜਾ ਉਹਨਾਂ ਨੂੰ ਮਗਰ ਵੀ ਫੜਨ ਵੀ ਜਾਂਦੇ ਆ, ਉਹਦੇ ਵੀ ਗੋਲੀਆਂ ਵੱਜਦੀਆਂ ਆ, ਉਹਨੂੰ ਵੀ ਆਪਣਾ ਡਰੇ ਹੀ ਡਰ ਆ। ਇਹ ਖਬਰ ਸੁਣ ਕੇ ਤਾਂ ਜਿਨ੍ਹਾਂ ਨੇ ਅੱਗੇ ਤੋਂ ਮਾੜਾ ਮੋਟਾ ਮਗਰ ਜਾਣ ਦੀ ਕਿ ਸੋਚਦੇ ਹੁੰਦੇ ਵੀ ਮੈਂ ਮਗਰ ਚੱਲ ਜਾਊਂ, ਅਗਲਾ ਕਹਿੰਦਾ ਭਰਾਵਾ ਉਹ ਤਾਂ ਦੂਜੇ ਦੇ ਵੀ ਮਾਰ ਦਿੰਦੇ ਆ ਜਿਹੜਾ ਮਗਰ ਜਾਂਦਾ ਹੈ। ਸੋ ਇਹਦਾ ਪੰਜਾਬ ਸਰਕਾਰ, ਕੇਂਦਰ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਨਾ ਕੋਈ ਇਹਦਾ ਹੱਲ ਕੱਢੋ, ਪੱਕਾ ਹੱਲ ਕੱਢੋ ਇੱਦਾਂ ਦੇ ਕ੍ਰਾਈਮ ਦਾ, ਜਿਹੜਾ ਇਹਦੇ ਤੋਂ ਪੰਜਾਬ ਦਾ ਛੁਟਕਾਰਾ ਹੋ ਸਕਦੇ ਸਕੇ, ਪੰਜਾਬ ਦੇ ਖਰੇ ਖਰੇ ਵਧੀਆ ਵਧੀਆ ਬੰਦੇ ਆ ਉਹਨਾਂ ਦਾ ਛੁਟਕਾਰਾ ਹੋ ਸਕੇ। ਨਹੀਂ ਤਾਂ ਇੱਦਾਂ ਹੀ ਮਿੱਟੀ ਦੇ ਭਾਅ ਹੀ ਸਾਰੇ ਜਾਈ ਜਾਣੇ ਆ, ਹੋਰ ਆਈ ਜਾਣੇ ਜਾਈ ਜਾਣੇ, ਕੋਈ ਫਾਇਦਾ ਇਹਦਾ ਵਿੱਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਨਿਕਲਣਾ। ਬਾਕੀ ਧੰਨਵਾਦ ਜੀ ਸਾਰਿਆਂ ਦਾ, ਚੜ੍ਹਦੀ ਕਲਾ ਵਿੱਚ ਰਹੋ। ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਦੇ ਵੀ ਕਿਸੇ 'ਤੇ ਭਰਾਵਾ ਮਾੜੀ ਘੜੀ ਨਾ ਆਵੇ, ਕਿਉਂਕਿ ਇਹ ਜਿਨ੍ਹਾਂ ਦੇ ਘਰ ਵਿੱਚ ਪੈਂਦੀ ਆ ਉਹ ਉਹਨੂੰ ਹੀ ਪੁੱਛਿਆ ਜਾਣਾ ਵੀ ਇਹਦਾ ਕੀ ਹੱਲ ਹੁੰਦਾ। ਕੋਈ ਆਪਣੇ ਬੱਚਿਆਂ ਨੂੰ ਮਾਰੀ ਜਾਂਦਾ, ਆਪਣੇ ਗੋਲੀਆਂ ਮਾਰੀ ਜਾਂਦਾ, ਕੋਈ ਕਿਸੇ ਦੇ ਗੋਲੀਆਂ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੋਈ ਬੈਂਕ ਲੁੱਟੀ ਜਾਂਦਾ, ਕੋਈ ਕ੍ਰਾਈਮ ਕਰੀ ਜਾਂਦਾ। ਭਰਾਵਾ ਰੱਬ ਦਾ ਨਾਮ ਮਾੜਾ ਮੋਟਾ ਲੈ ਲਿਆ ਕਰੋ ਮਾੜਾ ਮੋਟਾ। ਇੱਥੇ ਰਹਿ ਸਾਰਾ ਕੁਝ ਇੱਥੇ ਜਾਣਾ, ਇਹ ਵੀ ਪਤਾ ਹੈ, ਜਾਣਾ ਕੁਛ ਨਾਲ ਨਹੀਂ ਹੈਗਾ। ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ, ਭਾਵੇਂ ਕਿਸੇ ਦਾ ਕਤਲ ਕਰ ਲਓ, ਇੱਕ ਬੰਦਾ ਮਾਰ ਲਓ, ਹਜ਼ਾਰ ਬੰਦਾ ਮਾਰ ਲਓ, ਰਹਿਣਾ ਤੁਸੀਂ ਵੀ ਨਹੀਂ ਹੈਗਾ, ਜਾਣਾ ਤੁਸੀਂ ਵੀ ਇੱਕ ਨਾ ਇੱਕ ਦਿਨ ਉੱਤੇ ਹੀ ਆ। ਨਾਂ ਨੂੰ ਨਹੀਂ, ਨਾਂ ਨੂੰ ਇੱਥੇ ਰਾਜੇ ਵੱਡੇ ਵੱਡੇ ਰਾਜੇ ਮਹਾਰਾਜੇ ਆ ਗਏ, ਉਹਨਾਂ ਨੂੰ ਹੁਣ ਕੌਣ ਪੁੱਛਦਾ, ਤਾਂ ਨਾਵਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਸਾਰੇ ਭੁੱਲ ਭੁੱਲ ਜਾਂਦੇ ਹੁੰਦੇ ਆ। ਧੰਨਵਾਦ ਜੀ ਸਾਰਿਆਂ ਦਾ।